ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਰਾਮ ਤੋਰੀ ਦੀ ਸਬਜ਼ੀ। ਇਹ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਗਰਮੀਆਂ ਦੇ ਸੀਜ਼ਨ ਵਿੱਚ ਇਹ ਸਬਜ਼ੀ ਬਹੁਤ ਵਧੀਆ ਲੱਗਦੀ ਹੈ ਤੇ ਨਾਲੇ ਸਰੀਰ ਨੂੰ ਠੰਡਕ ਪ੍ਰਦਾਨ ਕਰਦੀ ਹੈ ਤੇ ਆਪਾਂ ਨੂੰ ਠੰਡੀਆਂ ਠੰਡੀਆਂ ਸਬਜ਼ੀਆਂ ਵੀ ਖਾਣੀਆਂ ਚਾਹੀਦੀਆਂ ਗਰਮੀਆਂ ਦੇ ਵਿੱਚ, ਤਾਂ ਕਿ ਆਪਣਾ ਸਰੀਰ ਵਧੀਆ ਰਹੇ। ਤੇ ਇੱਥੇ ਜੀ ਮੈਂ 1 ਕਿਲੋ ਲੈਤੀ ਹੈ ਜੀ ਤੋਰੀਆਂ। ਤੋਰੀਆਂ ਨੂੰ ਮੈਂ ਇਸ ਤਰੀਕੇ ਨਾਲ ਗੋਲ ਕੱਟਿਆ ਗਾ ਤੇ ਤੁਸੀਂ ਚਾਰ ਫਾੜਾਂ ਵੀ ਕਰ ਸਕਦੇ ਹੋ ਇਹਦੀਆਂ, ਤੇ ਮੈਂ ਇਸ ਤਰੀਕੇ ਨਾਲ ਕੱਟ ਲਿਆ ਜੀ। ਚੰਗੀ ਤਰ੍ਹਾਂ ਛਿੱਲ ਕੇ ਇਹਨਾਂ ਨੂੰ ਸਾਫ਼ ਪਾਣੀ ਨਾਲ ਧੋ ਲਿਆ ਸੀ ਤੇ ਦੋ ਤਿੰਨ ਵਾਰੀ ਆਪਾਂ ਸਾਫ਼ ਪਾਣੀ ਨਾਲ ਧੋਣਾਗਾ ਤਾਂ ਕਿ ਇਹਦੇ ਉੱਪਰ ਜਿਹੜਾ ਰੇਤਾ ਵਗੈਰਾ ਬਿਲਕੁਲ ਲਹਿ ਜਾਵੇ। ਤੇ ਇਸ ਤਰੀਕੇ ਨਾਲ ਆਪਾਂ ਕੱਟ ਲਿਆ ਜੀ ਗੋਲ ਗੋਲ। ਤੇ ਹੁਣ ਆਪਾਂ ਲਵਾਂਗੇ ਜੀ ਕੁੱਕਰ। ਕੁੱਕਰ ਦੇ ਵਿੱਚ ਇਹ ਸਬਜ਼ੀ ਬਣਾਵਾਂਗੇ। ਇੱਥੇ ਜੀ ਆਪਾਂ ਇੱਕ ਕੜਛੀ ਤੋਂ ਥੋੜ੍ਹਾ ਜਿਹਾ ਘੱਟ ਤੇਲ ਲਵਾਂਗੇ, ਇੱਕ ਵੱਡਾ ਚਮਚ ਲਵਾਂਗੇ ਸਰਸੋਂ ਦਾ ਤੇਲ। ਜੋ ਤੁਸੀਂ ਯੂਜ ਕਰਦੇ ਹੋ, ਤੁਸੀਂ ਉਹ ਇਸਤੇਮਾਲ ਕਰ ਸਕਦੇ ਹੋ। ਤੇ ਹੁਣ ਸਰਸੋਂ ਦੇ ਤੇਲ ਦੇ ਵਿੱਚ ਤੋਰੀ ਦੀ ਸਬਜ਼ੀ, ਕੱਦੂ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਤੇ ਇੱਥੇ ਆਪਾਂ ਇੱਕ ਚਮਚ ਲੈਤਾ ਜੀ ਜੀਰਾ ਤੇ ਜੀਰੇ ਨੂੰ ਥੋੜ੍ਹਾ ਜਿਹਾ ਭੁੰਨ ਕਰਾਂਗੇ। ਨਾਲ ਹੀ ਆਪਾਂ ਲਵਾਂਗੇ ਜੀ ਦੋ ਸਾਬਤ ਲਾਲ ਮਿਰਚਾਂ ਸੁੱਕੀਆਂ ਹੋਈਆਂ ਤੇ ਇਹਨਾਂ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਤੋੜ ਕੇ ਵੀ ਪਾ ਸਕਦੇ ਹੋ। ਇੱਥੇ ਮੈਂ ਮੀਡੀਅਮ ਸਾਈਜ਼ ਦੇ ਦੋ ਲੈਤੇ ਸੀ ਜੀ ਪਿਆਜ਼। ਪਿਆਜ਼ ਨੂੰ ਮੈਂ ਬਰੀਕ ਬਰੀਕ ਚੌਪਰ ਦੇ ਵਿੱਚ ਚੌਪ ਕਰ ਲਿਆ ਸੀਗਾ ਜੀ। ਤੇ ਹੁਣ ਆਪਾਂ ਕੜਛੀ ਨਾਲ ਹਿਲਾਵਾਂਗੇ ਤਾਂ ਕਿ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜੇ ਤੇ ਆਪਣੇ ਪਿਆਜ਼ ਆ ਜਿਹੜੇ ਬਿਲਕੁਲ ਲਾਈਟ ਜਿਹੇ ਬਰਾਊਨ ਹੋ ਜਾਣ। ਤੇ ਹੁਣ ਆਪਾਂ ਹਲਕੇ ਹਲਕੇ ਇਹਨਾਂ ਨੂੰ ਹਿਲਾਉਂਦੇ ਰਹਿਣਾ ਤਾਂ ਕਿ ਇਹ ਨੀਚੇ ਨਾ ਲੱਗਣ। ਤੇ ਗੈਸ ਦੀ ਫਲੇਮ ਆਪਾਂ ਲੋ ਟੂ ਮੀਡੀਅਮ ਰੱਖਾਂਗੇ। ਤੇ ਹੁਣ ਜੀ ਆਪਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਨਾਲ ਆਪਾਂ ਲੈਤੇ ਜੀ ਲਸਣ। ਲਸਣ ਦੀਆਂ ਆਪਾਂ ਕਲੀਆਂ ਨੂੰ 6 ਤੋਂ 7 ਲੈਤੀਆਂ, ਹਰੀਆਂ ਮਿਰਚਾਂ ਆਪਾਂ ਤਿੰਨ ਚਾਰ ਲੈਤੀਆਂ, ਬਰੀਕ ਬਰੀਕ ਕੱਟ ਲਿਆ ਸੀ। ਤੇ ਹੁਣ ਆਪਾਂ ਇਹਨਾਂ ਨੂੰ ਵੀ ਮਿਕਸ ਕਰ ਦਾਂਗੇ ਇੱਕ ਵਾਰੀ ਚੰਗੀ ਤਰੀਕੇ ਦੇ ਨਾਲ ਤੇ ਇਹਨਾਂ ਨੂੰ ਵੀ ਆਪਾਂ ਭੁੰਨ ਕਰ ਲਾਂਗੇ ਜੀ। ਤੇ ਨਾਲ ਹੀ ਆਪਾਂ ਹੁਣ ਇੱਥੇ ਪਾਵਾਂਗੇ ਜੀ ਟਮਾਟਰ ਦੀ ਪਿਊਰੀ। ਥੋੜ੍ਹੇ ਜਿਹੇ ਟਾਈਮ ਤੋਂ ਬਾਅਦ ਆਪਣੇ ਪਿਆਜ਼ ਚੰਗੇ ਤਰੀਕੇ ਨਾਲ ਭੁੱਜ ਗਏ ਤੇ ਹਰੀਆਂ ਮਿਰਚਾਂ ਤੇ ਲਸਣ ਦੀਆਂ ਕਲੀਆਂ ਵੀ ਆਪਾਂ ਭੁੰਨ ਲਈਆਂ। ਤੁਸੀਂ ਦੇਖ ਸਕਦੇ ਹੋ, ਲਾਈਟ ਜਿਹੇ ਪਿੰਕ ਸ਼ੇਡ ਤੇ ਆਪਣੇ ਪਿਆਜ਼ ਹੋ ਗਏ ਪਿੰਕੀ ਜਿਹੇ, ਤੇ ਇਸ ਤਰੀਕੇ ਨਾਲ ਆਪਾਂ ਭੁੰਨਣੇ ਆ। ਤੇ ਹੁਣ ਜੀ ਆਪਾਂ ਇੱਥੇ ਟਮਾਟਰਾਂ ਦੀ ਪਿਊਰੀ ਪਾਵਾਂਗੇ। ਇੱਥੇ ਮੈਂ ਦੋ ਤੋਂ ਤਿੰਨ ਟਮਾਟਰਾਂ ਦੀ ਪਿਊਰੀ ਲੈਤੀ ਹੈ ਤੇ ਤੁਸੀਂ ਟਮਾਟਰਾਂ ਨੂੰ ਰਫਲੀ ਜਿਹਾ ਕੱਟ ਕੇ ਵੀ ਪਾ ਸਕਦੇ ਹੋ। ਤੇ ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਤੇ ਇੱਕ ਤਾਂ ਸਬਜ਼ੀ ਦਾ ਤੇ ਇੱਕ ਸਬਜ਼ੀ ਦਾ ਕਲਰ ਵੀ ਬਹੁਤ ਵਧੀਆ ਆਉਂਦਾ ਗਾ। ਤੁਸੀਂ ਬਗੈਰ ਟਮਾਟਰਾਂ ਤੋਂ ਸਬਜ਼ੀ ਵੀ ਬਣਾ ਸਕਦੇ ਹੋ। ਹੁਣ ਜੀ ਆਪਾਂ ਇੱਥੇ ਪਾਵਾਂਗੇ ਮਸਾਲੇ। ਟਮਾਟਰਾਂ ਦਾ ਪਾਣੀ ਆਪਾਂ ਸੋਕ ਲਿਆ ਸੀ।
ਅੱਧਾ ਚਮਚ ਆਪਾਂ ਲਾਲ ਸੁੱਕੀ ਮਿਰਚ ਨੂੰ ਦਰੜ ਫੜ ਕੀਤੀ ਹੋਈ ਪਾਈ ਆ ਤੇ ਨਾਲ ਆਪਾਂ ਇੱਕ ਚਮਚ ਲੂਣ ਦਾ ਪਾਇਆ ਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਊਡਰ ਪਾਇਆ, ਤੁਸੀਂ ਆਪਣੇ ਟੇਸਟ ਅਨੁਸਾਰ ਪਾਉਣਾ। ਤੇ ਅੱਧਾ ਚਮਚ ਤੋਂ ਆਪਾਂ ਘੱਟ ਹਲਦੀ ਪਾਈ ਆ ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਚਮਚ ਦਾ ਚੌਥਾ ਹਿੱਸਾ ਤੇ ਨਾਲ ਆਪਾਂ ਪਾਵਾਂਗੇ ਜੀ ਧਨੀਆ ਪਾਊਡਰ ਚਮਚ ਦਾ ਚੌਥਾ ਹਿੱਸਾ, ਕਿਉਂਕਿ ਗਰਮੀ ਦੇ ਵਿੱਚ ਆਪਾਂ ਗਰਮ ਮਸਾਲਾ ਬਹੁਤ ਘੱਟ ਇਸਤੇਮਾਲ ਕਰਾਂਗੇ, ਗਰਮੀ ਆ ਤੇ ਤਾਂ ਕਿ ਮਸਾਲੇਦਾਰ ਸਬਜ਼ੀ ਬਹੁਤ ਜ਼ਿਆਦਾ ਨਹੀਂ ਵਧੀਆ ਲੱਗਦੀ ਤੇ ਆਪਾਂ ਬਹੁਤ ਘੱਟ ਮਸਾਲਿਆਂ ਦੇ ਵਿੱਚ ਇਹ ਸਬਜ਼ੀ ਵੀ ਬਣਾ ਕੇ ਤਿਆਰ ਕਰ ਲਾਂਗੇ ਤੇ ਨਾਲ ਚਟਪਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੋਊਗੀ। ਤੇ ਹੁਣ ਆਪਾਂ 20 ਤੋਂ 25 ਸੈਕਿੰਡ ਲਈ ਭੁੰਨ ਕਰਾਂਗੇ ਮਸਾਲਿਆਂ ਨੂੰ ਤੇ ਫਿਰ ਇਹਦੇ ਵਿੱਚ ਆਪਾਂ ਕਰਾਂਗੇ ਜੀ ਐਡ ਪਾਣੀ। ਪਾਣੀ ਆਪਾਂ ਥੋੜ੍ਹਾ ਜਿਹਾ ਐਡ ਕਰਾਂਗੇ ਕਿਉਂਕਿ ਤੋਰੀਆਂ ਦੇ ਵਿੱਚ ਵੀ ਨੈਚੁਰਲ ਪਾਣੀ ਹੁੰਦਾ ਗਾ ਤੇ ਉਹ ਆਪਣਾ ਪਾਣੀ ਛੱਡ ਦੇਣਗੀਆਂ ਜਦੋਂ ਆਪਾਂ ਵਿੱਚ ਤੋਰੀਆਂ ਮਿਕਸ ਕਰਾਂਗੇ। ਇੱਥੇ ਮੈਂ ਅੱਧਾ ਕੁ ਕੱਪ ਪਾਣੀ ਦਾ ਲਾਉਂਗੀ ਜੀ। ਇੱਥੇ ਉਹਨਾਂ ਨੂੰ ਆਪਾਂ ਪਾਣੀ ਨੂੰ ਐਡ ਕਰ ਦਾਂਗੇ। ਤੁਸੀਂ ਛੋਟੀ ਇੱਕ ਕੌਲੀ ਮੰਨ ਕੇ ਚੱਲੋ ਵੀ ਮੈਂ ਉਹ ਪਾਣੀ ਦੀ ਐਡ ਕੀਤੀ ਆ। ਤੁਸੀਂ ਦੇਖ ਸਕਦੇ ਹੋ ਮੈਂ ਬਹੁਤਾ ਪਾਣੀ ਨਹੀਂ ਐਡ ਕੀਤਾ। ਤੇ ਹੁਣ ਆਪਾਂ ਪਾਣੀ ਨੂੰ ਰਿੰਨ ਲਿਆ ਸੀਗਾ ਤੇ ਮਸਾਲੇ ਦੇ ਵਿੱਚ, ਤੇ ਹੁਣ ਆਪਾਂ ਜੀ ਪਾਵਾਂਗੇ ਤੋਰੀਆਂ ਬਰੀਕ ਕੱਟੀਆਂ ਹੋਈਆਂ ਤੇ ਆਪਾਂ ਸਾਰੀਆਂ ਤੋਰੀਆਂ ਨੂੰ ਮਿਕਸ ਕਰ ਦਾਂਗੇ ਇੱਕ ਵਾਰ ਮਸਾਲੇ ਦੇ ਵਿੱਚ ਚੰਗੇ ਤਰੀਕੇ ਦੇ ਨਾਲ, ਤਾਂ ਕਿ ਸਾਰਾ ਮਸਾਲਾ ਆਸੇ-ਪਾਸੇ ਤੋਰੀਆਂ ਦੇ ਲੱਗ ਜਾਵੇ ਤੇ ਆਪਣੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਤੇ ਇਹਦੀਆਂ ਆਪਾਂ 3 ਤੋਂ 4 ਵਿਸਲਾਂ ਲਗਾਵਾਂਗੇ ਤਾਂ ਕਿ ਆਪਣੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਤੁਸੀਂ 3 ਜਾਂ 4 ਵਿਸਲਾਂ ਲਗਵਾਉਣੀਆਂ ਕੁੱਕਰ ਦੀਆਂ, ਤਾਂ ਹੀ ਆਪਣੀ ਸਬਜ਼ੀ ਵਧੀਆ ਪੱਕ ਕੇ ਤਿਆਰ ਹੋਊਗੀ। ਤੇ ਪਾਣੀ ਦੀ ਬਿਲਕੁਲ ਵੀ ਹੋਰ ਜ਼ਰੂਰਤ ਨਹੀਂ ਪੈਣੀ ਤੇ ਆਪਾਂ ਹੋਰ ਪਾਣੀ ਬਿਲਕੁਲ ਨਹੀਂ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਇੰਨਾ ਕੁ ਪਾਣੀ ਹੀ ਐਡ ਕੀਤਾ। ਤੇ ਹੁਣ ਜੀ ਆਪਾਂ ਕੁੱਕਰ ਦਾ ਢੱਕਣ ਲਗਾ ਦਾਂਗੇ। ਢੱਕਣ ਲਗਾ ਕੇ ਆਪਾਂ ਇਹਨੂੰ ਬੰਦ ਕਰ ਦਾਂਗੇ। ਬੰਦ ਕਰਕੇ ਆਪਾਂ ਇਹਦੀਆਂ ਵਿਸਲਾਂ ਲਗਾਵਾਂਗੇ। ਤੇ ਹੁਣ ਜੀ ਆਪਾਂ ਦੇਖੋ ਇੱਥੇ ਢੱਕਣ ਲਗਾ ਦਿੱਤਾ ਤੇ ਵਿਸਲ ਵੀ ਆਪਣੀ ਚਾਲੂ ਹੋ ਜੂਗੀ। ਹੁਣ ਥੋੜ੍ਹੇ ਜਿਹੇ ਟਾਈਮ ਬਾਅਦ 3 ਤੋਂ 4 ਆਪਾਂ ਵਿਸਲਾਂ ਲਗਾ ਲਾਂਗੇ ਜੀ। ਇੱਥੇ ਮੈਂ 3 ਤੋਂ 4 ਵਿਸਲਾਂ ਲਗਾ ਲਈਆਂ। ਤੁਸੀਂ ਦੇਖ ਸਕਦੇ ਹੋ ਤੋਰੀਆਂ ਨੇ ਆਪਣਾ ਪਾਣੀ ਛੱਡ ਦਿੱਤਾ। ਦੇਖੋ ਰਸਮਿਸੀ ਜਿਹੀ ਤੋਰੀਆਂ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ ਤੇ ਆਪਾਂ ਨੂੰ ਜ਼ਿਆਦਾ ਪਾਣੀ ਪਾਉਣ ਦੀ ਨਹੀਂ ਜ਼ਰੂਰਤ ਪਈ। ਇੱਥੇ ਆਪਾਂ ਇੱਕ ਬੌਲ ਲੈ ਲਿਆ, ਸਰਵਿੰਗ ਬੌਲ ਲੈਤਾ ਤੇ ਉਹਦੇ ਵਿੱਚ ਆਪਾਂ ਸਰਵ ਕਰਾਂਗੇ ਸਬਜ਼ੀ ਨੂੰ। ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਇੱਕਦਮ ਪੱਕ ਗਈ ਆ ਤੇ ਚੰਗੇ ਤਰੀਕੇ ਨਾਲ ਪੱਕ ਕੇ ਤਿਆਰ ਹੋਈ ਹੈ ਜੀ। ਤੇ ਇਹ ਤੋਰੀਆਂ ਦੀ ਸਬਜ਼ੀ ਬਹੁਤ ਟੇਸਟ ਲੱਗਦੀ ਹੈ ਤੇ ਪਰੌਂਠੇ ਨਾਲ, ਰੋਟੀ ਨਾਲ, ਚਪਾਤੀ ਨਾਲ ਬਹੁਤ ਜ਼ਿਆਦਾ ਹੀ ਵਧੀਆ ਲੱਗਦੀ ਹੈ।
ਇਹ ਸਬਜ਼ੀ। ਤੇ ਤੁਸੀਂ ਦੇਖ ਸਕਦੇ ਹੋ, ਆਪਣੀ ਸਬਜ਼ੀ ਬਣ ਕੇ ਝਟਪਟ ਤਿਆਰ ਹੋ ਗਈ। ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਇਹ ਸਬਜ਼ੀ, ਬਹੁਤਾ ਟਾਈਮ ਨਹੀਂ ਲੱਗਦਾ। ਇੱਕਦਮ ਮਸਾਲੇਦਾਰ ਜਿਹੀ ਸਬਜ਼ੀ ਬਣ ਕੇ ਤਿਆਰ ਹੋਈ ਆ ਤੇ ਜਿਹੜੇ ਬੱਚੇ ਨਹੀਂ ਖਾਂਦੇ ਤੇ ਉਹ ਬੱਚੇ ਖੁਸ਼ ਹੋ ਕੇ ਖਾਣਗੇ। ਟਮਾਟਰ ਦੇ ਨਾਲ ਸਬਜ਼ੀ ਦਾ ਕਲਰ ਚੇਂਜ ਹੋ ਜਾਂਦਾ, ਕਲਰ ਮਸਾਲੇਦਾਰ ਜਿਹਾ ਬਣ ਜਾਂਦਾ। ਜੇਕਰ ਤੁਹਾਨੂੰ ਜੀ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਨਾਲ ਹੀ ਕਮੈਂਟ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ। ਤੇ ਆਪਾਂ ਫਿਰ ਮਿਲਾਂਗੇ ਜੀ ਕਿਸੇ ਨਿਊ ਵੀਡੀਓ ਦੇ ਨਾਲ ਤੇ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤੇ ਆਪਾਂ ਫਿਰ ਮਿਲਦੇ ਹਾਂ ਜੀ ਕਿਸੇ ਹੋਰ ਨਿਊ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।